ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸਵੇਰ ਦੇ 7 ਕੁ ਵਜੇ ਦਾ ਟਾਈਮ ਆ ਤੇ ਮੈਂ ਇੱਥੇ ਤਿਆਰੀ ਕਰ ਰਹੀ ਸੀਗੀ ਮੂੰਗ ਦਾਲ ਚੀਲੇ ਬਣਾਉਣੇ ਆ ਤੇ ਨਾਲ ਆਪਾਂ ਬਣਾਵਾਂਗੇ ਨਾਰਿਆਲ ਦੀ ਚਟਣੀ। ਤੇ ਚਟਣੀ ਦੀ ਤਿਆਰੀ ਕਰ ਰਹੀ ਸੀ ਮੈਂ, ਜਿਸ ਦੇ ਲਈ ਮੈਂ ਚਨਾ ਦਾਲ ਲੈ ਲਈ ਸੀਗੀ ਥੋੜ੍ਹੀ ਜਿਹੀ ਤੇ ਥੋੜ੍ਹੀ ਜਿਹੀ ਮੂੰਗ ਦਾਲ, ਤੇ ਉਸ ਨੂੰ ਆਪਾਂ ਡਰਾਈ ਰੋਸਟ ਕਰਾਂਗੇ। ਥੋੜ੍ਹਾ ਜਿਹਾ ਡਰਾਈ ਰੋਸਟ ਕਰਕੇ ਰੱਖ ਦਾਂਗੇ ਤੇ ਉਹਨੇ ਠੰਡੀ ਹੋ ਜੂਗੀ ਤੇ ਬਾਕੀ ਆਪਾਂ ਤਿਆਰੀ ਦੂਸਰੀ ਕਰ ਲਾਂਗੇ। ਫਿਰ ਚਣਾ ਦਾਲ ਇਹ ਜਿਹੜੀ ਆਪਣੀ ਦਲੇ ਹੋਏ ਛੋਲੇ ਕਹਿ ਦਿੰਦੇ ਆਪਾਂ ਜਿਸ ਨੂੰ, ਤੇ ਉਹੀ ਸੀਗੇ ਜੀ ਥੋੜ੍ਹੇ ਜਿਹੇ, ਉਹ ਲੈ ਲਏ ਸੀਗੇ 3-4 ਚਮਚ, ਤੇ 1 ਚਮਚ ਮੈਂ ਮੂੰਗ ਦਾਲ ਲੈ ਲਈ ਸੀਗੀ ਤੇ ਉਸ ਨੂੰ ਰੋਸਟ ਕਰਕੇ ਰੱਖ ਲਿਆ ਗਿਆ ਡਰਾਈ। ਉਸਨੇ ਉਹ ਠੰਡੀ ਹੁੰਦੀ ਆ ਤੇ ਉਹਨੇ ਆਪਾਂ ਚੀਲਿਆਂ ਦਾ ਬੈਟਰ ਤਿਆਰ ਕਰ ਲੈਂਦੇ ਹਾਂ। ਤੇ ਇਹ ਮੂੰਗ ਦਾਲ ਵੀ ਅੰਕੁਰਿਤ ਕਰਕੇ ਰੱਖੀ ਵੀ ਸੀਗੀ, ਤੇ ਪਹਿਲਾਂ ਵੀ ਆਪਾਂ ਇੱਕ ਵੀਡੀਓ ਦੇ ਵਿੱਚ ਇਹ ਵਾਲੇ ਚੀਲੇ ਸ਼ੇਅਰ ਕੀਤੇ ਸੀ ਤੁਹਾਡੇ ਨਾਲ। ਤੇ ਹੁਣ ਆਪਾਂ ਇਸ ਨੂੰ ਮਿਕਸੀ ਦੇ ਇੱਕ ਜਾਰ ਵਿੱਚ ਪਾ ਲਿਆ, ਤੇ ਜਿਸ ਦੇ ਵਿੱਚ ਮੈਂ 2 ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ ਦਾ ਟੁਕੜਾ ਪਾ ਲੂੰਗੀ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਇਸ ਨੂੰ ਪੀਸ ਲਾਂਗੇ, ਬੈਟਰ ਬਣਾ ਲਾਂਗੇ ਆਪਾਂ ਸਾਰੇ ਇਸ ਦਾ। ਤੇ ਬਸ ਇਸ ਨੂੰ ਪੀਸ ਕੇ ਤੇ ਉਸ ਤੋਂ ਬਾਅਦ ਆਪਾਂ ਆਪਣੀ ਜਿਹੜੀ ਦਾਲ ਰੋਸਟ ਕਰਕੇ ਰੱਖੀ ਉਹ ਵੀ ਠੰਡੀ ਹੋ ਜੂਗੀ ਤੇ ਚਟਣੀ ਬਣਾ ਲਾਂਗੇ। ਪੀਸ ਕੇ ਇਸ ਨੂੰ ਮੈਂ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲੈਂਦੀ ਹਾਂ ਤੇ ਸਾਰੀ ਪੀਸ ਲਾਂਗੇ ਦਾਲ ਆਪਾਂ। ਉਸ ਤੋਂ ਬਾਅਦ ਹੀ ਆਪਾਂ ਚਟਣੀ ਬਣਾਵਾਂਗੇ। ਤੇ ਚਟਣੀ ਦੇ ਵਾਸਤੇ ਮੈਂ ਇੱਕ ਪਿਆਜ਼ ਛਿੱਲ ਕੇ ਰੱਖ ਲਿਆ ਸੀਗਾ, 4 ਹਰੀਆਂ ਮਿਰਚਾਂ, 4-5 ਲਸਣ ਦੀਆਂ ਕਲੀਆਂ ਤੇ ਅਦਰਕ ਦਾ ਟੁਕੜਾ ਤੇ ਉਹ ਕਰ ਲਿਆ ਸੀਗਾ। ਲਓ ਜੀ, ਚੀਲਿਆਂ ਦਾ ਬੈਟਰ ਆਪਣਾ ਰੈਡੀ ਹੋ ਗਿਆ ਤੇ ਹੁਣ ਚਟਣੀ ਦੀ ਤਿਆਰੀ ਕਰਦੇ ਆ। ਚਟਣੀ ਜਿਹੜੀ ਮੂੰਗ ਦਾਲ ਆਪਾਂ ਰੋਸਟ ਕਰਕੇ ਰੱਖੀ ਸੀ, ਚਨਾ ਦਾਲ, ਤੇ ਉਸ ਨੂੰ ਇੱਕ ਜਾਰ ਦੇ ਵਿੱਚ ਪਾ ਲਿਆ ਤੇ 4-5 ਹਰੀਆਂ ਮਿਰਚਾਂ ਉਸ ਨੂੰ ਕੱਟ ਕੇ ਪਾ ਦੂੰਗੀ ਮੈਂ ਵਿੱਚ, ਤੇ ਲਸਣ ਦੀਆਂ 4-5 ਕਲੀਆਂ ਪਾ ਦਾਂਗੇ ਤੇ ਅਦਰਕ ਦਾ ਟੁਕੜਾ ਪਾ ਦਾਂਗੇ ਤੇ ਨਾਲ ਇੱਕ ਪਿਆਜ਼ ਆ ਉਸ ਨੂੰ ਕੱਟ ਕੇ ਪਾ ਦੂੰਗੀ ਮੈਂ, ਤੇ ਨਮਕ ਪਾ ਕੇ ਤੇ ਆਪਾਂ ਇਸ ਨੂੰ ਵੀ ਪੀਸ ਲਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਪੀਸਾਂਗੇ ਇਸ ਨੂੰ ਵੀ ਆਪਾਂ। ਤੇ ਇਹ ਵਾਲੀ ਚਟਣੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਤੇ ਨਾਰੀਅਲ ਮੇਰੇ ਕੋਲੇ ਗੁੱਟ ਹੈ ਨਹੀਂ ਸੀਗਾ, ਤੇ ਜੇਕਰ ਤੁਹਾਡੇ ਕੋਲੇ ਗੁੱਟ ਆ ਤੇ ਤੁਸੀਂ ਉਸ ਨੂੰ ਕੱਦੂ ਕਸ ਕਰਕੇ ਪਾ ਸਕਦੇ ਹੋ। ਤੇ ਮੇਰੇ ਕੋਲੇ ਨਾਰੀਅਲ ਦਾ ਬਰਾਦਾ ਸੀਗਾ ਤੇ ਮੈਂ ਇਸ ਦੇ ਵਿੱਚ 4 ਚਮਚ ਨਾਰੀਅਲ ਦੇ ਬਰਾਦੇ ਦੇ ਪਾ ਦੂੰਗੀ। ਤੇ ਇਹ ਵਾਲੀ ਚਟਣੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਜੀ। ਪਹਿਲਾਂ ਵੀ ਬਣਾਈ ਹੈ ਮੈਂ, ਤਾਂ ਤੁਸੀਂ ਵੀ ਇੱਕ ਵਾਰੀ ਟਰਾਈ ਕਰਕੇ ਦੇਖਿਓ। ਜੇਕਰ ਤੁਹਾਡੇ ਕੋਲੇ ਨਾਰੀਅਲ ਦਾ ਗੋਲਾ ਹੈਗਾ ਤੇ ਤੁਸੀਂ ਉਸ ਨੂੰ ਕੱਦੂਕਸ ਕਰਕੇ ਪਾ ਲਿਓ, ਤੇ ਮੇਰੇ ਕੋਲ ਤਾਂ ਨਾਰੀਅਲ ਦਾ ਬਰਾਦਾ ਸੀਗਾ ਤੇ ਮੈਂ ਉਹ ਪਾ ਲਿਆ ਇਸ ਦੇ ਵਿੱਚ। ਤੇ ਥੋੜ੍ਹਾ ਜਿਹਾ ਇਸ ਦੇ ਵਿੱਚ ਮੈਂ ਨਮਕ ਪਾ ਲੂੰਗੀ ਸਵਾਦ ਅਨੁਸਾਰ, ਤੇ ਪਾਣੀ ਪਾ ਕੇ ਤੇ ਆਪਾਂ ਇਸ ਨੂੰ ਵੀ ਪੀਸ ਲੈਂਦੇ ਹੈਗੇ।
ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਪੀਸੋ ਜੀ, ਇੱਕਦਮ ਸਾਰਾ ਪਾਣੀ ਨਾ ਪਾਇਓ ਅਤੇ ਥੋੜ੍ਹੇ ਥੋੜ੍ਹੇ ਪਾਣੀ ਪਾ ਕੇ ਪੀਸਣ ਦੇ ਨਾਲ ਵਧੀਆ ਪੀਸੀ ਜਾਊਗੇ ਇਹ। ਅਤੇ ਆਪਾਂ ਇਸ ਨੂੰ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲੈਂਦੀ ਹਾਂ, ਮੈਂ ਹੁਣ ਪੀਸ ਲਿਆ ਸੀਗਾ। ਅਤੇ ਇਸ ਤੋਂ ਬਾਅਦ ਬਸ ਆਪਾਂ ਇਸ ਨੂੰ ਤੜਕਾ ਲਾਵਾਂਗੇ। ਅਤੇ ਚੀਲਿਆਂ ਦੀ ਆਪਾਂ ਵੀਡੀਓ ਤੁਹਾਡੇ ਨਾਲ ਨਹੀਂ ਸ਼ੇਅਰ ਕਰਦੇ ਜੀ ਅੱਜ, ਕਿਉਂਕਿ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਕੀਤੇ ਸੀ ਤੁਹਾਡੇ ਨਾਲ ਮੂੰਗ ਦਾਲ ਚੀਲੇ। ਅਤੇ ਤੜਕਾ ਲਾਉਣ ਲਈ ਮੈਂ ਸਰ੍ਹੋਂ ਦਾ ਤੇਲ ਪਾ ਕੇ ਅਤੇ ਉਸ ਦੇ ਵਿੱਚ ਥੋੜ੍ਹੀ ਜਿਹੀ ਸਰ੍ਹੋਂ ਪਾ ਲਈ ਸੀ ਕਾਲੀ ਅਤੇ ਦੋ ਲਾਲ ਮਿਰਚਾਂ ਪਾ ਲਈਆਂ ਸੀ ਅਤੇ ਕੜ੍ਹੀ ਪੱਤਾ ਉਹ ਮੇਰੇ ਕੋਲ ਡਰਾਈ ਸੀ, ਤੁਹਾਡੇ ਕੋਲ ਫਰੈਸ਼ ਹੈਗਾ ਤਾਂ ਤੁਸੀਂ ਪਾ ਸਕਦੇ ਹੋ। ਅਤੇ ਆਪਾਂ ਬਸ ਤੜਕਾ ਲਾ ਤਾ ਅਤੇ ਇਸ ਤੋਂ ਬਾਅਦ ਬਸ ਚੀਲੇ ਬਣਾ ਲਾਂਗੇ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਚੀਲਿਆਂ ਦੇ ਬੈਟਰ ਦੇ ਵਿੱਚ ਮੈਂ ਥੋੜ੍ਹੀ ਜਿਹੀ ਹਲਦੀ ਅਤੇ ਨਮਕ ਪਾ ਕੇ ਅਤੇ ਬਸ ਇਸ ਨੂੰ ਘੋਲ ਲੂੰਗੀ ਅਤੇ ਤਵਾ ਮੈਂ ਰੱਖ ਲਿਆ ਸੀਗਾ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ ਅਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ ਜੀ। ਮਿਲਦੇ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।